ਪੰਨੂ ਹਰਾਮਜ਼ਾਦਾ ਕਾਬਲ ਦੀ ਕੁੱਤਾ। ਆ ਦੇਖੋ, ਆ ਦੇਖੋ, ਆ ਦੇਖੋ, ਆ ਜੁੱਤੀ ਮੇਰੀ ਸੋਹਣੀ ਹੈ ਸਾਲੀ ਇਹਦੇ ਸਾਲੇ ਦਾ ਬੂਥੀ ਹੈ, ਦੇਖੋ ਕਿੱਦਾਂ ਦੀ ਇਹਦੀ।
ਜੀ।
ਹਿੰਦੁਸਤਾਨ ਦੇ ਭਗਵਾਨ ਅੰਬੇਡਕਰ ਸਮਾਜ ਦੇ ਭਗਵਾਨ ਡਾਕਟਰ Bhimrao Ambedkar ਜੀ ਵਾਸਤੇ ਮਾੜੀ ਸ਼ਬਦਾਵਲੀ ਬੋਲਦਾ।
ਜੀ।
ਇਹ ਹਰਾਮਜ਼ਾਦਾ ਨੂੰ ਪੁੱਛੋ, ਸਾਲਿਆ ਮੂੰਹ ਤੇਰਾ ਆਪਣਾ ਰਾਖਸ਼ ਵਰਗਾ, ਕੁੱਤੇ ਮੂੰਹ ਤੇਰਾ ਸਾਲਿਆ ਮੂੰਹ, ਹਰਾਮਜ਼ਾਦਿਆ ਦੱਲਿਆ।
ਜੀ। ਹੂੰ
ਇਹੋ ਜਿਹੇ ਕੁੱਤੇ, ਇਹ ਪਤਵੰਤ ਸਿੰਘ ਪੰਨੂ ਨਹੀਂ, ਇਹ ਕੁੱਤਵੰਤ ਸਿੰਘ ਪੰਨੂ ਆ। ਇਹ ਇਹ ਕੁੱਤਾ ਪੰਨੂ ਆ।
ਜੀ।
ਇਹ ਇਹੋ ਜਿਹੀਆਂ ਸ਼ਖਸੀਅਤਾਂ ਸਾਡੇ ਸਮਾਜ 'ਚ ਫਰਕ ਪਾਉਣ ਦੀ ਕੋਸ਼ਿਸ਼ ਕਰ ਰਹੀਆਂ। ਸਾਡਾ ਸਮਾਜ, ਸਾਡਾ ਪੰਜਾਬ, ਸਾਡਾ ਭਾਰਤ ਫਿਰ ਵੀ ਇੱਕ ਮੁੱਠ ਆ।
ਜੀ
ਹਿੰਦੂ ਸਿੱਖ ਭਾਈਚਾਰਾ, ਮੁਸਲਿਮ ਭਾਈਚਾਰਾ, ਅਸੀਂ ਇਕੱਠੇ ਆ। ਅਸੀਂ ਇਹਨਾਂ ਦੇ ਗੱਲਾਂ ਥੋੜੀ ਆ ਸਕਦੇ ਆ।
ਹੂੰ ਜੀ।
ਇਹ ਲੜਾਉਣ ਨੂੰ ਫਿਰਦੇ ਪਏ ਆ।
ਔਰ ਪਰ ਇਹ ਸਾਡੇ ਸਮਾਜ ਨੂੰ, ਸਾਡੇ ਪੰਜਾਬ ਦਾ ਜਿਹੜਾ ਨਾ ਮਾਹੌਲ ਆ, ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਸੈਂਟਰ ਦੀ ਤਾਕਤ ਹੈ। ਮੈਂ ਤਾਂ ਮੋਦੀ ਨੂੰ ਬੇਨਤੀ ਕਰਦਾ ਕਿ ਜੇ ਤੇਰੇ ਚ ਪਾਵਰ ਹੈਗੀ ਆ, ਜੇ ਜੁਰਤ ਹੈਗੀ ਆ, ਜੇ ਤੂੰ ਇੰਨੇ ਜੋਗਾ ਹੈਗਾ ਤੇ ਇਸ ਹਰਾਮਜ਼ਾਦੇ ਨੂੰ ਉੱਥੋਂ ਲਿਆ, ਇਹਦੇ ਛਿੱਤਰ ਪਰੇਡ ਕਰ ਦੇ, ਇਹਨੂੰ ਜੇਲ੍ਹ 'ਚ ਦੇ, ਇਹਨੂੰ ਇਹਨੂੰ ਫਾਂਸੀ ਦੇ। ਉਹਦਾ ਇੱਕ ਸੱਗੇ ਤੇ ਪਿਓ ਦਾ ਆ, ਦੱਸ ਕੇ ਆ ਨਹੀਂ ਤੇਰੀ ਧੌਣ ਨਾ ਲਾ ਦੇ ਹਰਾਮਜ਼ਾਦਾ ਕੁੱਤਿਆ।
ਰੋਬੀ ਜੀ, ਇਹ ਬੰਦਾ ਬਾਹਰ ਰਹਿ ਕੇ ਇੰਨਾ ਕੁਝ ਕਰ ਰਿਹਾ, ਫਿਰ ਵੀ ਜਿਹੜਾ ਇਹਦੇ ਤੇ ਕਿਉਂ ਨੱਥ ਨਹੀਂ ਪੈ ਰਹੀ? ਅੱਜ ਤੋਂ ਪਹਿਲਾ ਕੰਮ ਨਹੀਂ, ਇਹ ਕਾਫੀ ਦੇਰ ਤੋਂ ਹੀ ਇਹ ਚੱਲ ਰਿਹਾ ਜੀ।
ਇਸ ਇਹ ਕੇਂਦਰ ਦੀਆਂ ਏਜੰਸੀਆਂ ਦੇ ਕੰਮ ਆ। ਇਹ ਕੇਂਦਰ ਹੈ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ।
ਹੂੰ
ਮੈਂ ਕੇਂਦਰ ਨੂੰ ਬੇਨਤੀ ਕਰਦਾ ਕਿ ਸਾਡੇ ਪੰਜਾਬ ਨੂੰ ਨਾ ਖਰਾਬ ਕੀਤਾ ਜਾਵੇ, ਕਿਉਂਕਿ ਜੇ ਕੋਈ ਅੱਗ ਲੱਗਦੀ ਆ ਤੇ ਪੰਜਾਬ ਤੋਂ ਲੱਗਦੀ ਆ ਤੇ ਪੂਰੇ ਵਿਸ਼ਵ ਤੱਕ ਜਾਂਦੀ ਉਹ ਅੱਗ। ਇਸ ਕਰਕੇ ਕੇਂਦਰ ਨੂੰ ਮੈਂ ਚੇਤਾਵਨੀ ਦਿੰਦਾ ਆ, ਸੈਂਟਰ ਦੀਆਂ ਏਜੰਸੀਆਂ ਨੂੰ ਚੇਤਾਵਨੀ ਦਿੰਦਾ ਆ ਕਿ ਇਹੋ ਜਿਹੇ ਕੁੱਤੇ ਬੰਦੇ ਦਾ ਸਾਥ ਨਾ ਦਿਓ। ਸਾਡੇ ਪੰਜਾਬ ਨੂੰ ਗੰਦਲਾ, ਸਾਡੇ ਪੰਜਾਬ ਨੂੰ ਗੰਦਾ ਨਾ ਕਰੋ। ਸਾਡਾ ਰੰਗਲਾ ਪੰਜਾਬ ਆ, ਇਹਨੂੰ ਖੂਨੀ ਪੰਜਾਬ ਨਾ ਬਣਾਓ।
ਜੇ ਇਦਾਂ ਦੇ ਸ਼ਰਾਰਤੀ ਅਨਸਰ ਨਹੀਂ ਫੜੇ ਜਾਂਦੇ ਤੇ ਅਰੈਸਟ ਨਹੀਂ ਪੈਂਦੀ ਤੇ ਅਗਲੀ ਕੀ ਕਾਰਵਾਈ?
ਠੀਕ ਹੈ ਜੀ।
ਮਸਲਾ ਇੰਟਰਨੈਸ਼ਨਲ ਮਸਲਾ, ਇਹ ਸਾਡੇ ਪੰਜਾਬ ਦੇ ਪਾਸ ਦੀ ਗੱਲ ਵੀ ਹੈ ਨਹੀਂ। ਮੈਂ ਤਾਂ ਇੱਕ ਬਹੁਤ ਛੋਟਾ ਨੁਮਾਇੰਦਾ ਹਾਂ ਇੱਕ ਮੈਂ ਤਾਂ ਮੈਂ ਤਾਂ ਸੰਘਰਸ਼ ਕਮੇਟੀ ਦੇ ਨਾਲ ਆ।
ਪਰ ਪ- ਜਿਹੜੇ ਸ਼ਰਾਰਤੀ ਅਨਸਰ ਉਹ ਤਾਂ ਪੰਜਾਬ 'ਚ ਹੀ ਨੇ ਨਾ, ਜਿਨ੍ਹਾਂ ਵੱਲੋਂ ਕੀਤਾ ਗਿਆ ਉਹ ਤਾਂ ਪੰਜਾਬ 'ਚ ਹੀ ਨੇ ਨਾ, ਉਹਨਾਂ ਦੀ ਅਰੈਸਟ ਦਾ ਪਹਿਲੇ
ਨਹੀਂ, ਉਹ ਤਾਂ ਉੱਡ ਕੇ ਤਾਂ ਨਹੀਂ ਗਿਆ ਨਾ, ਕੈਮਰੇ ਦਾ ਚੈੱਕ ਹੋ ਸਕਦੇ ਨਾ ਸਾਰੇ ਪਾਸੇ ਰੋਮੀ।
ਮੈਂ ਉਹੀ ਕਹਿ ਰਿਹਾ ਕਿ ਜਿਹੜੇ ਪ੍ਰਸ਼ਾਸਨ ਪੂਰੇ ਸਤਰਕ ਹੈ ਇਸ ਵੇਲੇ।
ਪ੍ਰਸ਼ਾਸਨ ਕਿਉਂ ਇੰਨੀ ਢਿੱਲ ਕਰਦਾ ਵਿੱਚ ਇਹਨੂੰ ਲੈ ਕੇ?
ਇਮੀਡੀਏਟ ਐਫ ਆਈ ਆਰ ਕੀਤੀ, ਇਮੀਡੀਏਟ ਉੱਥੇ ਬੰਦੇ ਲਾਤੇ ਔਰ ਹਰ ਚੌਂਕੇ ਦੀ ਨਿਗਰਾਨੀ 'ਚ ਦੇਖੋ ਤੁਸੀਂ ਇੱਥੇ ਪੁਲਿਸ ਲਾਤੀ ਲਗਭਗ।
ਰੋਮੀ, ਚਲੋ ਐਫ ਆਈ ਦਰਜ ਕਰਦੀ, ਬੰਦੇ ਤਾਂ ਨਹੀਂ ਫੜੇ ਗਏ ਨਾ।
ਥੋੜੇ ਦਿਨ ਪਹਿਲੇ ਫਿਲੌਰ ਦੇ ਵਿੱਚ ਹੋਇਆ ਸੀਗਾ ਤੇ ਕੱਲ ਰਾਤ ਦੀ ਘਟਨਾ ਵਾ, ਬਟਾਲੇ ਦੇ ਵਿੱਚ ਵੀ ਪ੍ਰਤਿਮਾ ਦੇ ਨਾਲ ਇੱਦਾਂ ਹੀ ਛੇੜਛਾੜ ਹੋਈ ਆ ਕੱਲ ਵੀ,
ਨਹੀਂ ਬੰਦੇ ਪਤਾ ਗੱਲ ਕੀ ਨਹੀਂ, ਵੈਸੇ ਹੁਣ ਨਾ ਸਾਡੀ ਗੱਲ ਸੀਐਮ ਸਾਹਿਬ ਨਾਲ ਵੀ ਹੋਈ ਸੀਗੀ, ਡੀਜੀਪੀ ਸਾਹਿਬ ਨਾਲ ਵੀ ਗੱਲ ਹੋਈ ਸੀਗੀ ਦੇ ਨਾਂ ਦੇ ਆ, ਉਹ ਸਾਰੇ ਚੌਂਕਾਂ ਦੇ ਉੱਪਰ ਜਿਹੜੀ ਸਿਕਿਉਰਿਟੀ ਉਹ ਲਗਾ ਦਿੱਤੀ ਗਈ ਆ। ਔਰ ਦੇਖੋ ਇਦਾਂ ਆ ਵੀ ਪੁਲਿਸ ਦੀ ਨਫਰੀ ਵੀ ਇੰਨੀ ਨਹੀਂ ਹੈਗੀ, ਇਹ ਤੁਸੀਂ ਮੈਂ ਹੀ ਸਾਰਾ ਕੁਝ ਆਪਾਂ ਇਕੱਠੇ ਹੋਈਏ।
ਸਾਂਪਲਾ ਸਾਹਿਬ, ਇਹ ਸਾਰੀਆਂ ਸ਼ਰਾਰਤਾਂ ਤੋਂ ਬਾਅਦ ਹੀ ਕਿਉਂ ਇਦਾਂ ਦੇ ਕੰਮ, ਸਿਕਿਉਰਟੀਆਂ ਵਧਾਈਆਂ ਜਾਂਦੀਆਂ? ਉਸ ਤੋਂ ਪਹਿਲਾਂ ਕਿਉਂ ਨਹੀਂ ਨੱਥ ਪਾਈ ਜਾਂਦੀ? ਕਿਉਂਕਿ ਇਹ ਹਿੰਦੂ ਧਰਮ ਦੇ ਪਹਿਲਾਂ ਹੀ ਬੜਾ ਖਿਲਾਫ ਆ। ਅੱਗੇ ਸ਼ਿਵ ਸੈਨਿਕਾਂ ਨੂੰ ਟਾਰਗੇਟ ਸੀ, ਉਹਨਾਂ ਨੂੰ ਜਿਹੜਾ ਮੰਦਾ ਭਲਾ ਬੋਲਦਾ ਸੀ, ਔਰ ਹੁਣ ਜਿਹੜਾ ਬਾਕੀ ਸਮਾਜਾਂ ਦੇ ਉੱਪਰ ਵੀ ਜਿਹੜਾ ਉਂਗਲ ਚੱਕਦਾ ਨਜ਼ਰ ਆ ਰਿਹਾ ਹੈ
ਦੇਖੋ ਐਕਚੁਅਲੀ ਇਹ ਗੱਲ ਤਾਂ ਤੁਸੀਂ ਆਪ ਸਮਝਦੇ ਆ, ਬਸ ਸਾਰੇ ਪੱਤਰਕਾਰ ਆ, ਪੜ੍ਹੇ ਲਿਖੇ ਆ, ਸਿਆਣੇ ਆ, ਸਮਾਜ ਤੌਰ ਤੇ ਵਿਚਰਦੇ ਆ। ਸਾਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਹੈ ਕਿ ਇਸ ਇਹ ਜਿਹੜੀ ਗੱਲ ਆ ਨਾ, ਜਿਹੜਾ ਇਹ ਵਿਸ਼ਾ ਆ, ਇਸ ਕੁੱਤੇ ਦਾ ਵਿਸ਼ਾ ਜਿਹੜਾ, ਕਿਉਂਕਿ ਇਹ ਬੈਠਾ ਫੋਰਨ ਜਾ ਕੇ ਉੱਥੇ ਵੀ ਲੋਕਾਂ ਨੂੰ ਲੱਭਦਾ ਹੀ ਪਿਆ, ਕਿਉਂਕਿ ਸਾਡੇ ਸਮਾਜ ਦੇ ਬੰਦੇ ਉੱਥੇ ਵੀ ਜੁੱਤੀਆਂ ਲਾ ਕੇ ਇਹਨੂੰ ਛਿੱਤਰ ਮਾਰਨ ਨੂੰ ਬੈਠੇ ਆ, ਪਰ ਇਹ ਉੱਥੇ ਲੁਕ ਛੁਪ ਕੇ ਕੰਮ ਕਰਦਾ, ਚੋਰੀ ਛਿਪੇ ਕੰਮ ਕਰਦਾ ਆ।
ਜੀ। ਉਹੀ ਨਾ ਕਿ ਜੇ ਗਰੀਬ ਲੋਕ ਉਦਾਂ
ਕਿਉਂਕਿ ਬਾਅਦ ਚੋਂ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਲੈ ਲਿੱਤੀ ਜਾਂਦੀ ਇਹਨਾਂ ਵੱਲੋਂ।
ਜ਼ਿੰਮੇਵਾਰੀ ਲੈ ਲਈ ਜਾਂਦੀ, ਪਰ ਆਪਸੀ ਪੰਜਾਬੀ ਲੋਕਾਂ ਨੂੰ ਜਿਹੜਾ ਲੜਾਇਆ ਜਾ ਰਿਹਾ ਇੱਥੇ।
ਅਸੀਂ ਉਸੇ ਖਿਲਾਫ ਪ੍ਰਦਰਸ਼ਨ ਕਰ ਰਹੇ ਹਾਂ, ਉਸੇ ਖਿਲਾਫ ਅਸੀਂ ਕੇਂਦਰ ਨੂੰ ਬੇ- ਬੇਨਤੀ ਵੀ ਕਰ ਰਹੇ ਹਾਂ, ਚੇਤਾਵਨੀ ਵੀ ਦੇ ਰਹੇ ਹਾਂ ਕਿ ਇਹ ਮਾਹੌਲ ਨਾ ਖਰਾਬ ਕੀਤਾ ਜਾਵੇ, ਸਾਡੇ ਪੰਜਾਬ ਨੂੰ ਰੰਗਲਾ ਰੰਗਲਾ ਰਹਿਣ ਦਿੱਤਾ ਜਾਵੇ। ਔਰ ਇਹੋ ਜਿਹੇ ਕੁੱਤਿਆਂ ਨੂੰ ਮੈਂ ਕੇਂਦਰ ਅੱਗੇ ਬੇਨਤੀ ਕਰਦਾ ਕਿ ਇਹੋ ਜਿਹੇ ਕੁੱਤਿਆਂ ਨੂੰ ਉੱਥੋਂ ਫੜ ਕੇ ਲਿਆ ਕੇ ਇਹਨਾਂ ਦਾ ਜਲੂਸ ਕੱਢਿਆ ਜਾਵੇ, ਇਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਵੇ।
ਠੀਕ ਹੈ ਜੀ। ਸੋ ਬਿਲਕੁਲ ਜੀ, Robin Sampla ਜਿਹੜਾ ਕਿ ਇੱਥੇ ਪਹੁੰਚੇ, ਡਾਕਟਰ ਬੀ ਆਰ ਅੰਬੇਦਕਰ ਚੌਕ ਦੀਆਂ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ, ਜਿੱਥੇ ਕਿ ਪ੍ਰਦਰਸ਼ਨ ਕੀਤਾ ਜਾ ਰਿਹਾ। ਕੁਝ ਖਾਸ ਤਸਵੀਰਾਂ ਨੇ jalandhar ਦੀਆਂ, ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਪੁਤਲਾ ਗੁਰਵੰਤ ਸਿੰਘ ਪੰਨੂ ਦਾ ਜਿਹੜਾ ਲੈ ਕੇ ਆਏ ਨੇ ਔਰ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਮਾਹੌਲ ਖਰਾਬ ਹੋ ਰਿਹਾ, ਰੋਜ਼ ਹੀ ਜਿਹੜੇ ਧਰਨੇ ਮੁਜ਼ਾਹਰੇ ਜਿਹੜੇ ਪ੍ਰਦਰਸ਼ਨ ਕੀਤੇ ਜਾ ਰਹੇ ਹੋ। ਅੱਜ ਗੁਰਵੰਤ ਪੰਨੂ ਦਾ ਜਿਹੜਾ ਇੱਥੇ ਪੁਤਲਾ ਫੂਕਿਆ ਜਾ ਰਿਹਾ। ਡਾਕਟਰ ਬੀ ਆਰ ਅੰਬੇਦਕਰ ਚੌਕ ਦੀਆਂ ਤਸਵੀਰਾਂ ਤੁਹਾਨੂੰ jalandhar ਤੋਂ ਸਾਂਝੇ ਕਰ ਰਹੇ ਹਾਂ। ਇਹ ਤਸਵੀਰਾਂ ਨੇ jalandhar ਤੋਂ।
ਜਾਰਿਆ ਉਹਨੇ ਜੁੱਤੀਆਂ ਦੇ ਜਿਹੜਾ ਪੱਸ ਕਸੀਆਂ ਉਸ ਭਗਵਾਨ ਦੇ, ਤੂੰ ਉਹਨਾਂ ਦੇ ਕਾਜ ਦੇ ਬਰਾਬਰ ਵੀ ਨਹੀਂ ਹਰਾਮਜ਼ਾਦਾ ਦੱਲਿਆ ਕੁੱਤਿਆ। ਔਰ ਦੇਖ ਤੇਰਾ ਪਿਓ ਤੇ ਆਪਣੇ ਪਿਓ ਦੇ ਸਾਹਿਬ ਦਾ ਕੀ ਸਾਹਿਬ।
ਸੋ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ, ਗੁਰਪਤਵੰਤ ਪੰਨੂ ਦਾ ਜਿਹੜਾ ਪੁਤਲਾ, ਉਹਦਾ ਜਿਹੜਾ ਤੋੜ ਫੋੜ ਜਿਹੜੀ ਕੀਤੀ ਜਾ ਰਹੀ ਔਰ ਜਿਹੜਾ ਇੱਥੇ ਸਾੜਿਆ ਜਾ ਰਿਹਾ ਪੁਤਲੇ ਨੂੰ। ਔਰ ਲਗਾਤਾਰ ਤਸਵੀਰਾਂ ਤੁਹਾਨੂੰ jalandhar ਤੋਂ ਸਾਂਝੇ ਕੀਤੀਆਂ ਜਾ ਰਹੀਆਂ, ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਸ ਚੀਜ਼ ਨੂੰ ਲੈ ਕੇ ਜਿਹੜਾ ਲਗਾਤਾਰ ਜਿਹੜਾ ਰੋਸ ਹੈ ਵੱਧਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਜਿਹੜੇ ਆਗੂ ਨੇ Robin Sampla ਜਿਹੜੇ ਪਹੁੰਚੇ ਨੇ, ਆਮ ਆਦਮੀ ਪਾਰਟੀ ਤੋਂ ਆਗੂ ਨੇ ਆ, ਔਰ ਉਹਨਾਂ ਦਾ ਕਹਿਣਾ ਕਿ ਜਿਹੜਾ ਇਹ ਲਗਾਤਾਰ ਜਿਹੜਾ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਪਹਿਲਾਂ ਵੀ
ਬਾਬਾ ਸਾਹਿਬ ਤੇਰੀ ਸੋਚ ਤੇ।
ਸੋ ਬਿਲਕੁਲ ਜਿਹੜੇ ਨਵੇਂ ਦਰਸ਼ਕ ਜੁੜੇ ਨੇ, ਇੱਕ ਵਾਰੀ ਫੇਰ ਦੱਸ ਦਈਏ ਕਿ jalandhar ਤੋਂ ਜਿਹੜੀਆਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਜਿਹੜਾ ਗੁਰਮੰਤ ਪੰਨੂ ਦਾ ਜਿਹੜਾ ਪੰਨੂ ਦਾ ਜਿਹੜਾ ਪੁਤਲਾ ਫੂਕਿਆ ਗਿਆ ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਾਫੀ ਰੋਸ ਜਿਹੜਾ ਇੱਥੇ ਲੋਕਾਂ ਦੇ ਵਿੱਚ ਨਜ਼ਰ ਆ ਰਿਹਾ, ਉਹਨੂੰ ਲੈ ਕੇ।
ਸੋ ਜਿਸ ਤੋਂ ਬਾਅਦ ਜਿਹੜਾ
ਪੁਤਲਾ ਫੂਕਿਆ ਗਿਆ, ਉਹਨੂੰ ਕਿਹਾ ਵੀ ਗਿਆ ਇਹ ਤੂੰ ਇੱਕ ਪਿਓ ਦਾ ਸਾਹਮਣੇ ਆ, ਮੇਰੇ ਨਾਲ ਗੱਲ ਕਰ ਆ ਕੇ। ਦੱਸ ਦਈਏ ਦੋਸਤੋ ਤਸਵੀਰਾਂ ਦੇ ਵਿੱਚ, ਦੋਸਤੋ ਲਾਈਵ ਤਸਵੀਰਾਂ ਵਿੱਚ ਦੇਖ ਸਕਦੇ ਹੋ jalandhar tv ਦੇ ਉੱਤੇ। ਕੋਈ ਨਵੀਂ ਅਪਡੇਟ ਵੀ ਲਾਈਵ ਕੇ ਦੱਸਾਂਗੇ।
ਸੋ ਜਿਹੜਾ ਤੁਹਾਨੂੰ jalandhar ਤੋਂ ਤਸਵੀਰਾਂ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ, ਜਿੱਥੇ ਕਿ ਜਿਹੜਾ ਇਹ ਪ੍ਰਦਰਸ਼ਨ ਹੈ ਜਿਹੜਾ ਚੱਲ ਰਿਹਾ ਸੀ। ਸੋ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਅਪਡੇਟ ਪ੍ਰਾਪਤ ਹੋਏਗੀ ਤਾਂ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ ਪਬਲਿਕ ਅਪਡੇਟ tv ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਮੈਂ ਹਰਮਨ ਮੋਹਿਤ, jalandhar ਬੀਐਸਪੀ ਵਰਕਰ। ਤੁਹਾਨੂੰ ਪਤਾ ਹੋਊਗਾ ਕਿ ਜਿਹੜਾ ਬਟਾਲੇ ਦੇ ਵਿੱਚ ਜਿਹੜੀ ਘਟਨਾ ਹੋਈ ਆ ਤੇ ਜਿਹੜੀ ਫਿਲੌਰ ਦੇ ਵਿੱਚ ਘਟਨਾ ਹੋਈ ਆ, ਉਸ ਦਾ ਅਸੀਂ ਸਖਤ ਤੋਂ ਸਖਤ ਵਿਰੋਧ ਕਰਦੇ ਆ ਤੇ ਉਹ ਸੁਰੱਖਿਆ ਏਜੰਸੀਆਂ ਦਾ ਕੰਮ ਆ। ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ
ਹੂੰ ਹਾਂਜੀ ਹਾਂਜੀ
ਗੁਰਵੰਤ ਸਿੰਘ ਪੰਨੂ ਦੇ ਖਿਲਾਫ ਇੱਕ ਐਕਸ਼ਨ ਵੱਡਾ ਲਿਆ ਜਾਵੇ, ਨਹੀਂ ਤਾਂ ਅਸੀਂ ਭਾਰਤ ਬੰਦ ਦੀ ਕਾਲ ਦੇਵਾਂਗੇ।
ਜੀ। ਤੁਹਾਨੂੰ ਕੀ ਲੱਗਦਾ ਕਿ ਇਸ ਤਰੀਕੇ ਦਾ ਐਕਸ਼ਨ ਜਿਹੜਾ ਲੈਣਾ ਚਾਹੀਦਾ ਤੇ ਜਿਹਦੇ ਨਾਲ ਇਹ ਠੱਲ੍ਹ ਪੈ ਸਕਦੀ ਹੈ ਜੀ?
ਅਹ ਭਾਈ, ਜਿੱਦਾਂ ਤੁਹਾਨੂੰ ਪਤਾ ਹੋਊਗਾ ਕਿ ਜਿਹੜਾ ਵਿਆਨਾ ਕਾਂਡ ਦੇ ਵਿੱਚ ਤੁਸੀਂ ਅਸਰ ਦੇਖਿਆ, ਇਸੇ ਤਰ੍ਹਾਂ ਦਾ ਲੈਣਾ ਚਾਹੀਦਾ ਹੈ ਤੇ ਸਾਰਾ ਵਾਲਮੀਕੀ ਭਾਈਚਾਰਾ, ਕਬੀਰ ਪੰਥੀਏ, ਰਵਿਦਾਸੀਆ ਭਾਈਚਾਰਾ ਸਾਰਾ ਸਾਡੇ ਨਾਲ ਆ। ਪੰਨੂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤੇ ਭਾਰਤ ਵਿੱਚ ਇਹ ਐਕਸ਼ਨ ਲੈਣਾ ਚਾਹੀਦਾ ਕਿ ਭਾਰਤ ਬੰਦ ਦੀ ਕਾਲ ਦਿੱਤੀ ਜਾਵੇ। ਜੈ ਭੀਮ, ਜੈ ਭਾਰਤ।
ਸੋ ਇਹ ਤਸਵੀਰਾਂ ਤੁਹਾਨੂੰ jalandhar ਤੋਂ ਸਾਂਝੇ ਕਰ ਰਹੇ। ਸੋ ਇਸ ਮਾਮਲੇ ਲੈ ਕੇ ਹੋਰ ਜੇ ਕੋਈ ਅਪਡੇਟ ਪ੍ਰਾਪਤ ਹੋਏਗੀ ਤਾਂ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ।